ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਦਾਸੀਆਂ ਦੌਰਾਨ ਧੰਨ ਧੰਨ ਸ੍ਰੀ guru nanak dev ji Kashmir ਤੋਂ ਬਾਅਦ ਗੁਰੂ ਜੀ ਪਹਾੜਾਂ ਦੀ ਚੜ੍ਹਾਈ ਚੜ੍ਹ ਕੇ ਸੁਮੇਰ ਪਰਬਤ 'ਤੇ ਜਾ ਚੜ੍ਹੇ ਤੇ ਮਾਨ ਸਰੋਵਰ 'ਤੇ ਜਾ ਬਿਰਾਜੇ। ਉੱਥੇ ਉਹਨਾਂ ਨੂੰ ਬੜੇ ਉੱਘੇ ਤੇ ਮਹਾਨ ਸਿੱਧ ਆ ਕੇ ਮਿਲੇ। ਉਹ ਇਹ ਦੇਖ ਕੇ ਬਹੁਤ ਹੈਰਾਨ ਹੋਏ, ਇੱਕ ਆਮ ਮਨੁੱਖ ਜੋ ਕਿ ਉਹਨਾਂ ਦੀ ਉਮਰ ਦੇ ਮੁਕਾਬਲੇ ਬਹੁਤ ਥੋੜ੍ਹੀ ਉਮਰ ਦਾ ਸੀ, ਉਹ ਇੱਥੇ ਕਿਵੇਂ ਪੁੱਜ ਗਿਆ? ਕਿਉਂਕਿ ਉਹਨਾਂ ਸਿੱਧਾਂ ਕੋਲ ਤਾਂ ਬੜੀਆਂ ਰਿੱਧੀਆਂ ਸਿੱਧੀਆਂ ਸਨ ਤੇ ਉਹ ਉਹਨਾਂ ਦੇ ਆਸਰੇ ਹੀ ਉੱਥੇ ਜਾਂਦੇ ਸਨ। ਉਹ ਬਹੁਤ ਜ਼ਿਆਦਾ ਵੱਡੀ ਉਮਰ ਦੇ ਸਨ ਤੇ ਗੁਰੂ ਜੀ ਉਹਨਾਂ ਦੇ ਮੁਕਾਬਲੇ ਬਹੁਤ ਛੋਟੀ ਉਮਰ ਦੇ ਸਨ। ਇਸੇ ਲਈ ਉਹ ਗੁਰੂ ਜੀ ਨੂੰ ਬਾਲਾ ਕਹਿ ਕੇ ਬੁਲਾਉਂਦੇ ਸਨ। ਉਹਨਾਂ ਗੁਰੂ ਜੀ ਨੂੰ ਸਵਾਲ ਕਰਦਿਆਂ ਕਿਹਾ, ਤੁਹਾਨੂੰ ਕਿਹੜੀ ਸ਼ਕਤੀ ਇੱਥੇ ਲੈ ਕੇ ਆਈ ਹੈ? ਤੁਸੀਂ ਇੰਨੀ ਛੋਟੀ ਜਿਹੀ ਉਮਰ ਵਿੱਚ ਇੰਨੇ ਵਿਖੜੇ ਪਰਬਤ 'ਤੇ ਕਿਵੇਂ ਆ ਪਹੁੰਚੇ ਹੋ? ਗੁਰੂ ਜੀ ਬੋਲੇ, ਸਿੱਧ ਜਣੋ, ਮੈਂ ਸਰਬ ਸ਼ਕਤੀਮਾਨ ਪਰਮਾਤਮਾ ਦੀ ਮਿਹਰ ਤੇ ਸ਼ਕਤੀ ਨਾਲ ਇੱਥੇ ਪੁੱਜਾ ਹਾਂ। ਫਿਰ ਸਿੱਧ ਪੁੱਛਦੇ ਆ, ਤੁਹਾਡਾ ਮਤ ਕੀ ਹੈ? ਗੁਰੂ ਜੀ ਕਹਿੰਦੇ, ਪਰਮਾਤਮਾ ਤੇ ਉਸ ਦੀ ਰਚਨਾ ਨਾਲ ਪਿਆਰ ਕਰਨਾ ਅਤੇ ਸੱਚ ਦੀ ਕਮਾਈ ਕਰਨੀ, ਇਹੀ ਮੇਰਾ ਸਭ ਤੋਂ ਅਸਲੀ ਮੱਤ ਹੈ। ਸਿੱਧ ਬੋਲੇ, ਮਾਤ ਲੋਕ ਦਾ ਕੀ ਹਾਲ ਹੈ? ਤਾਂ ਗੁਰੂ ਜੀ ਨੇ ਕਿਹਾ, ਤੁਹਾਨੂੰ ਮਾਤ ਲੋਕ ਨਾਲ ਕੀ, ਉੱਥੇ ਜੋ ਮਰਜ਼ੀ ਹੋਵੇ, ਤੁਸੀਂ ਇੱਥੇ ਸਮਾਧੀਆਂ ਲਾ ਕੇ ਤੇ ਰਿੱਧੀਆਂ ਸਿੱਧੀਆਂ ਦੇ ਚੱਕਰਾਂ ਵਿੱਚ ਪਏ ਰਹੋ। ਦੁਨੀਆ ਦਾ ਬੁਰਾ ਹਾਲ ਹੈ। ਦੁਨੀਆ ਵਿੱਚ ਅਗਿਆਨਤਾ ਦਾ ਹਨੇਰ ਮੱਚਿਆ ਹੋਇਆ ਹੈ। ਪਾਪ ਤੇ ਝੂਠ, ਜ਼ਬਰ ਤੇ ਜ਼ੁਲਮ, ਕਾਮ ਤੇ ਲੋਭ, ਲੜਾਈਆਂ ਤੇ ਰੋਗ, ਭਰਮ ਤੇ ਅਗਿਆਨਤਾ ਜਨਤਾ ਨੂੰ ਨਿਪੀੜ ਰਹੇ ਹਨ। ਲੋਕੀ ਹਾਏ ਹਾਏ ਪਏ ਕਰਦੇ ਹਨ, ਪਰ ਉਹਨਾਂ ਦੀ ਹਾਏ ਸੁਣਨ ਵਾਲਾ ਕੋਈ ਨਹੀਂ ਹੈ। ਤੁਹਾਡੇ ਵਿੱਚ ਉਹਨਾਂ ਦੀ ਹਾਲਤ ਸੁਧਾਰਨ ਤੇ ਉਹਨਾਂ ਦੀ ਅਗਵਾਈ ਕਰਨ ਦੀ ਯੋਗਤਾ ਸੀ, ਪਰ ਤੁਸੀਂ ਨੱਸ ਕੇ ਲੋਕਾਂ ਨੂੰ ਛੱਡ ਕੇ ਇੱਥੇ ਪਹਾੜਾਂ ਵਿੱਚ ਆ ਲੁਕੇ ਹੋ। ਇੱਥੇ ਵਿਹਲੀਆਂ ਖਾਂਦੇ ਹੋ ਤੇ ਜਗਿਆਸੂਆਂ ਦੇ ਸਿਰ 'ਤੇ ਭਾਰ ਬਣੀ ਬੈਠੇ ਹੋ। ਗ੍ਰਹਿਸਤੀਆਂ ਨੂੰ ਨਿੰਦਦੇ ਹੋ, ਪਰ ਆਪਣਾ ਪੇਟ ਭਰਨ ਲਈ ਫਿਰ ਉਹਨਾਂ ਦੇ ਘਰ ਹੀ ਜਾ ਕੇ ਮੰਗਦੇ ਹੋ। ਅਸਲ ਵਿੱਚ ਤੁਸੀਂ ਧਰਮ ਨੂੰ ਸਮਝਿਆ ਹੀ ਨਹੀਂ ਹੈ। ਧਰਮ ਇਸ ਤਰ੍ਹਾਂ ਵਿਹਲੇ ਬਹਿਣ ਤੇ ਝੂਠੇ ਮੱਧ ਦੇ ਪਿਆਲੇ ਪੀ ਕੇ ਮਸਤ ਰਹਿਣ ਵਿੱਚ ਨਹੀਂ ਹੈ। ਧਰਮ ਤਾਂ ਇਹ ਹੈ ਕਿ ਜਗਤ ਵਿੱਚ ਰਹਿ ਕੇ ਲੁਕਾਈ ਦੀ ਸੇਵਾ ਕਰੀਏ ਤੇ ਕਰਤਾਰ ਦਾ ਨਾਮ ਜਪੀਏ। ਸਿੱਧਾਂ ਨੇ ਗੁਰੂ ਜੀ ਨੂੰ ਹੋਰ ਵੀ ਕਈ ਸਵਾਲ ਕੀਤੇ ਤੇ ਧਰਮ ਬਾਰੇ ਖੂਬ ਚਰਚਾ ਹੋਈ। ਗੁਰੂ ਜੀ ਨੇ ਉਹਨਾਂ ਦੇ ਸਭ ਸਵਾਲਾਂ ਦੇ ਜਵਾਬ ਦਿੰਦੇ ਹੋਏ ਉਹਨਾਂ ਦੀ ਤਸੱਲੀ ਕਰਵਾ ਦਿੱਤੀ। ਉਹ ਗੁਰੂ ਜੀ ਦਾ ਇਹ ਅਧਿਆਤਮਿਕ ਗਿਆਨ ਦੇਖ ਕੇ ਬੜੇ ਹੈਰਾਨ ਹੋਏ। ਉਹਨਾਂ ਨੇ ਗੁਰੂ ਜੀ ਨੂੰ ਆਪਣੇ ਮੱਤ ਵਿੱਚ ਸ਼ਾਮਲ ਕਰਨਾ ਚਾਹਿਆ ਤਾਂ ਕਿ ਅਜਿਹਾ ਗਿਆਨਵਾਨ ਬਾਲ ਉਹਨਾਂ ਦੇ ਮੱਤ ਵਿੱਚ ਆ ਜਾਣ ਨਾਲ ਉਹਨਾਂ ਦੇ ਧਰਮ ਦਾ ਬੋਲਬਾਲਾ ਸਾਰੀ ਦੁਨੀਆ ਵਿੱਚ ਹੋ ਜਾਵੇ। ਸਿੱਧਾਂ ਨੇ ਗੁਰੂ ਜੀ ਨੂੰ ਇੱਕ ਲੋਟਾ ਦਿੱਤਾ ਤੇ ਕਿਹਾ, ਇਸ ਵਿੱਚ ਪਾਣੀ ਭਰ ਕੇ ਲਿਆਓ। ਸਿੱਧਾਂ ਨੇ ਆਪਣੀ ਕਰਾਮਾਤ ਨਾਲ ਪਾਣੀ ਦੀ ਜਗ੍ਹਾ ਤਲਾਬ ਵਿੱਚ ਸੋਨਾ, ਚਾਂਦੀ ਤੇ ਹੀਰੇ ਜਵਾਹਰਾਤ ਪੈਦਾ ਕਰਕੇ ਉਸ ਨੂੰ ਚਮਕਾ ਦਿੱਤਾ। ਉਹਨਾਂ ਸੋਚਿਆ ਕਿ ਗੁਰੂ ਜੀ ਮਾਇਆ ਦੇ ਜਾਲ ਵਿੱਚ ਫਸ ਕੇ ਉਹਨਾਂ ਦੀ ਕਰਾਮਾਤ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਚੇਲੇ ਬਣ ਜਾਣਗੇ। ਪਰ ਗੁਰੂ ਜੀ ਖਾਲੀ ਲੋਟਾ ਲੈ ਕੇ ਵਾਪਸ ਆ ਗਏ। ਸਿੱਧਾਂ ਦੇ ਪੁੱਛਣ ਤੇ ਕਿ ਪਾਣੀ ਕਿਉਂ ਨਹੀਂ ਲਿਆਏ, ਗੁਰੂ ਜੀ ਨੇ ਕਿਹਾ, ਨਾਥ ਜੀ, ਉੱਥੇ ਤਾਂ ਆਪ ਨੇ ਆਪਣੀਆਂ ਰਿੱਧੀਆਂ ਸਿੱਧੀਆਂ ਦੁਆਰਾ ਪਾਣੀ ਖਤਮ ਕਰਕੇ ਹੀਰੇ ਮੋਤੀ ਪੈਦਾ ਕਰ ਦਿੱਤੇ ਹਨ, ਜੋ ਮੇਰੇ ਕਿਸੇ ਕੰਮ ਨਹੀਂ ਹਨ। ਇਸ ਤੋਂ ਇਲਾਵਾ ਗੁਰੂ ਜੀ ਨੇ ਹੋਰ ਵੀ ਕਈ ਅਧਿਆਤਮਿਕ ਬਚਨ ਸੁਣਾਏ। ਜਦੋਂ ਉਹ ਗੁਰੂ ਜੀ ਨੂੰ ਕਰਾਮਾਤ ਨਾਲ ਆਪਣੇ ਵੱਸ ਵਿੱਚ ਨਾ ਕਰ ਸਕੇ ਤਾਂ ਉਹਨਾਂ ਨੇ ਆਪਣੇ ਗਿਆਨ ਨਾਲ ਗੁਰੂ ਜੀ ਨੂੰ ਹਰਾਉਣਾ ਚਾਹਿਆ, ਪਰ ਗਿਆਨ ਦੇ ਸਾਗਰ ਗੁਰੂ ਜੀ ਦੇ ਸਾਹਮਣੇ ਉਹਨਾਂ ਦਾ ਤੁੱਛ ਜਿਹਾ ਗਿਆਨ ਐਵੇਂ ਫਿੱਕਾ ਪੈ ਗਿਆ, ਜਿਵੇਂ ਸੂਰਜ ਦੇ ਸਾਹਮਣੇ ਦੀਵੇ ਦੀ ਰੌਸ਼ਨੀ ਫਿੱਕੀ ਪੈ ਜਾਂਦੀ ਹੈ। ਅਖੀਰ ਹਾਰ ਕੇ ਉਹ ਗੁਰੂ ਜੀ ਦੇ ਚਰਨੀਂ ਡਿੱਗ ਪਏ ਤੇ ਗੁਰੂ ਜੀ ਨੂੰ ਪੁੱਛਣ ਲੱਗੇ, ਹੇ ਹੋਣਹਾਰ ਵਾਲੇ, ਤੇਰਾ ਗੁਰੂ ਕੌਣ ਹੈ ਜਿਸ ਤੋਂ ਤੂੰ ਇਹ ਸ਼ਕਤੀ ਤੇ ਮਹਾਨ ਗਿਆਨ ਪ੍ਰਾਪਤ ਕੀਤਾ ਹੈ? ਗੁਰੂ ਸਾਹਿਬ ਜੀ ਨੇ ਫਰਮਾਇਆ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਪਰਮਾਤਮਾ ਦੇ ਗਿਆਨ ਰੂਪੀ ਸ਼ਬਦ ਰਾਹੀਂ ਮੈਂ ਹਮੇਸ਼ਾ ਸੁਰਤ ਕਰਕੇ ਉਸ ਨਾਲ ਜੁੜਿਆ ਰਹਿੰਦਾ ਹਾਂ। ਗੁਰੂ ਜੀ ਦਾ ਅਜਿਹਾ ਉੱਤਮ ਉਪਦੇਸ਼ ਸੁਣ ਕੇ ਬਹੁਤ ਸਾਰੇ ਜੋਗੀ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਇਹਨਾਂ ਵਿੱਚੋਂ ਸਭ ਤੋਂ ਉੱਘਾ ਭਰਥਰੀ ਜੋਗੀ ਸੀ, ਜਿਸ ਨੇ ਪਹਿਲਾਂ ਵੀ ਕਦਲੀਵਨ ਵਿਖੇ ਗੁਰੂ ਜੀ ਦੇ ਦਰਸ਼ਨ ਕੀਤੇ ਸਨ ਤੇ ਗੁਰੂ ਜੀ ਦਾ ਉਪਦੇਸ਼ ਸੁਣਿਆ ਸੀ। ਮਾਨਸਰੋਵਰ ਤੋਂ ਗੁਰੂ ਜੀ ਪਿਛਾਂਹ ਮੁੜੇ ਤੇ ਨੇਪਾਲ, ਸਿੱਕਮ ਅਤੇ ਭੂਟਾਨ ਦੇ ਰਾਹੀਂ ਚੀਨ ਜਾ ਪਹੁੰਚੇ। ਚੀਨ ਵਿੱਚ ਉਹ ਨਾਨਕਿਨ ਤੀਕ ਗਏ। ਨਾਨਕਿਨ ਸ਼ਹਿਰ ਦਾ ਨਾਮ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਪਿਆ ਸੀ। ਫਿਰ ਉਹ ਤਿੱਬਤ ਵਿੱਚ ਲਾਸਾ ਤੇ ਲਦਾਖ ਤੱਕ ਗਏ। ਉੱਥੇ ਪਹਾੜਾਂ ਦੇ ਉੱਪਰ ਦੀ ਹੁੰਦੇ ਹੋਏ ਕਸ਼ਮੀਰ ਤੇ ਜੰਮੂ ਦੇ ਰਾਹ ਵਾਪਸ ਪੰਜਾਬ ਆ ਗਏ ਤੇ ਕਰਤਾਰਪੁਰ ਡੇਰੇ ਲਾਏ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਵੀਡੀਓ ਤੇ ਸਾਖੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।